ਬੀਜੇਪੀ ਵੱਲੋਂ ਐਸਸੀ ਮੋਰਚੇ ਦੇ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਰਿਟਾਇਰ ਕੈਪਟਨ ਦਿਲਬਾਗ ਸਿੰਘ ਦਿਆਲਪੁਰਾ। ਮਿਤੀ ਪੰਜ ਅਕਤੂਬਰ, ਖੇਮਕਰਨ, ਦਵਿੰਦਰ ਸਹੋਤਾ, ਸੁਖਦੇਵ ਪੱਟੀ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਦਿਆਲਪੁਰਾ ਦੇ ਰਿਟਾਇਰ ਕੈਪਟਨ ਦਿਲਬਾਗ ਸਿੰਘ ਭਾਰਤੀ ਜਨਤਾ ਪਾਰਟੀ ਦੇ ਐਸਸੀ ਮੋਰਚਾ ਜ਼ਿਲ੍ਹਾ ਮੀਤ ਪ੍ਰਧਾਨ ਚੁਣੇ ਗਏ ਅਤੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਐਸਸੀ ਮੋਰਚਾ ਦੇ ਜ਼ਿਲ੍ਹਾ ਪ੍ਰਧਾਨ ਸੂਬੇਦਾਰ ਗੁਲਜ਼ਾਰ ਸਿੰਘ ਜਹਾਂਗੀਰ ਵੱਲੋਂ ਅਤੇ ਪਾਰਟੀ ਦੇ ਵਰਕਰਾਂ ਵੱਲੋਂ ਰਿਟਾਇਰ ਕੈਪਟਨ ਦਿਲਬਾਗ ਸਿੰਘ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ। ਇਸ ਅਤੇ ਇਸ ਮੌਕੇ ਤੇ ਰਿਟਾਇਰ ਕੈਪਟਨ ਦਿਲਬਾਗ ਸਿੰਘ ਦਿਆਲਪੁਰਾ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਪਾਰਟੀ ਵੱਲੋਂ ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਵਾਂਗਾ ਤੇ ਇਸ ਮੌਕੇ ਤੇ ਵਰਕਰਾਂ ਵੱਲੋਂ ਕੈਪਟਨ ਦਿਲਬਾਗ ਸਿੰਘ ਨੂੰ ਵਧਾਈ ਦਿੱਤੀ ਗਈ ਹੈ। ਇਸ ਮੌਕੇ ਤੇ ਹਾਜ਼ਰ ਸਨ ਬੀਬੀ ਜਸਵਿੰਦਰ ਕੌਰ ਖੇਮਕਰਨ, ਹਰਪਾਲ ਸਿੰਘ, ਜੋਧ ਸਿੰਘ ਵਾਲਾ, ਹੀਰਾ ਸਿੰਘ ਮਹਿੰਦੀਪੁਰਾ, ਨਿਰਵੈਰ ਸਿੰਘ ਪੂਰਾ ਕੋਨਾ, ਲੱਖਾ ਸਿੰਘ ਹਾਜ਼ਰ ਹੋਏ ਸਨ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਹਾਂ ਦੋਸਤੋ, ਤੁਸੀਂ ਦੇਖ ਰਹੇ ਹੋ Max ਚੌਵੀ Punjab ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਅ, ਜੋ ਦਿਆਲਪੁਰਾ ਭਿੱਖੀਵਿੰਡ ਦੇ ਨਜ਼ਦੀਕ ਪਹੁੰਚੇ ਹਾਂ, ਜਿੱਥੇ ਕਿ ਰਿਟਾਇਰ ਕੈਪਟਨ ਸਰਦਾਰ ਦਿਲਬਾਗ ਸਿੰਘ ਨੂੰ ਬੀਜੇਪੀ ਐਸਸੀ ਮੋਰਚੇ ਦਾ ਜਿਹੜਾ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਤੇ ਅ, ਮੁੱਖ ਮਹਿਮਾਨ ਵਜੋਂ ਜੋ ਪਹੁੰਚੇ ਆ, ਜਿਨ੍ਹਾਂ ਨੇ ਉਹਨਾਂ ਨੂੰ ਇਹ ਨਿਯੁਕਤੀ ਪੱਤਰ ਦਿੱਤਾ ਹੈ, ਅ, ਜੋ ਸ- ਅ, ਜ਼ਿਲ੍ਹੇ ਦੇ ਪ੍ਰਧਾਨ ਐਸਸੀ ਮੋਰਚੇ ਦੇ ਅ, ਸਰਦਾਰ ਜਹਾਂਗੀਰ ਸਾਹਿਬ, ਗੁਲਜ਼ਾਰ ਸਿੰਘ ਜੀ ਜਹਾਂਗੀਰ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ ਤੇ ਸਮੁੱਚੇ ਜਿਹੜੇ ਇਲਾਕੇ ਤੋਂ ਜਿਹੜੇ ਸਾਰੇ ਸੱਜਣ ਪਹੁੰਚੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਆਪਣੇ ਚੈਨਲ ਵੱਲੋਂ ਅ, ਜਿਹੜਾ ਕੈਪਟਨ ਦਿਲਬਾਗ ਸਿੰਘ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦੇ ਹਾਂ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਿਲਬਾਗ ਸਿੰਘ, ਪਿੰਡ ਦਿਆਲਪੁਰਾ ਤੋਂ। ਅੱਜ ਮੈਨੂੰ ਬੜੀ ਖੁਸ਼ੀ ਆ ਕਿ ਜੋ ਸਾਨੂੰ ਸਰਦਾਰ ਗੁਲਜ਼ਾਰ ਸਿੰਘ ਜ਼ਿਲ੍ਹਾ ਪ੍ਰਧਾਨ ਨੇ ਸਾਨੂੰ ਇੱਕ ਬੜੀ ਜ਼ਿੰਮੇਵਾਰੀ ਦਿੱਤੀ ਆ ਤੇ ਅਸੀਂ ਉਹ ਬੜੀ ਬਖੂਬੀ ਨਾਲ ਭੁਗਤਾਵਾਂਗੇ ਤੇ ਜੋ ਵੀ ਸਾਨੂੰ ਜਿੱਥੇ ਵੀ ਸਾਡੀ ਡਿਊਟੀ ਲੱਗੂਗੀ, ਅਸੀਂ ਦਿਲੋਂ ਤਨੋਂ ਮਨੋਂ ਡਿਊਟੀ ਕਰਾਂਗੇ ਤੇ ਬੀਜੇਪੀ ਦੇ ਵਰਕਰਾਂ ਨੂੰ ਉਤਸ਼ਾਹ ਕਰਾਂਗੇ, ਜ਼ਿਆਦਾ ਤੋਂ ਜ਼ਿਆਦਾ ਬੀਜੇਪੀ ਦੇ ਵਿੱਚ ਜੁੜਨ ਦੀ ਵੀ ਕੋਸ਼ਿਸ਼ ਕਰਾਂਗੇ।
ਹਾਂ, ਜਿਸ ਤਰ੍ਹਾਂ ਕਿ ਅ, ਕੈਪਟਨ ਸਾਹਿਬ, ਅ, ਜਿਹੜਾ ਅ, ਇਹੋ ਜਿਹੀਆਂ ਜਿਹੜੀਆਂ ਅ, ਮੋਦੀ ਸਰਕਾਰ ਵੱਲੋਂ ਸਕੀਮਾਂ ਚਲਾਈਆਂ ਜਾ ਰਹੀਆਂ, ਜਿਹੜੀਆਂ ਪੰਜਾਬ ਦੇ ਲੋਕਾਂ ਨੂੰ ਅੱਜ ਤੱਕ ਉਹ ਲਾਗੂ ਨਹੀਂ ਹੋ ਰਹੀਆਂ ਜਾਂ ਮਿਲ ਨਹੀਂ ਰਹੀਆਂ, ਕੀ ਉਹਦੇ ਸੰਬੰਧ ਵਿੱਚ ਤੁਸੀਂ ਕੀ ਯੋਗਦਾਨ ਜਿਹੜਾ ਲੋਕਾਂ ਨੂੰ ਜਾਗਰੂਕ ਕਰੋਗੇ?
ਸਰ, ਅਸੀਂ ਛੋਟੇ ਪਿੰਡ ਲੈਵਲ 'ਤੇ ਟੀਮਾਂ ਬਣਾਵਾਂਗੇ ਅਤੇ ਸਾਰੇ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰਤ ਕਰਾਂਗੇ। ਜੋ ਜੋ ਵੀ ਨਰੇਗਾ ਸਕੀਮਾਂ ਦੇ ਵਿੱਚ ਕਈਆਂ ਨੂੰ ਕਾਰਡ ਨਹੀਂ ਬਣਦੇ ਜਾਂ ਕਣਕਾਂ ਦੀਆਂ ਸਕੀਮਾਂ ਨਹੀਂ ਮਿਲਦੀਆਂ, ਜੋ ਮੋਦੀ ਸਾਹਿਬ ਵੱਲੋਂ ਜੋ ਸਕੀਮਾਂ ਆਉਂਦੀਆਂ ਨੇ ਉਹ ਨਹੀਂ ਦਿੱਤੀਆਂ ਜਾਂਦੀਆਂ। ਸਾਰੇ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਛੋਟੇ ਪੱਧਰ 'ਤੇ ਘਰ ਘਰ ਜਾ ਕੇ ਅਸੀਂ ਉਹਨਾਂ ਨੂੰ ਲੋਕਾਂ ਨੂੰ ਜਾਗਰੂਕ ਕਰਾਂਗੇ। ਇਹ ਸਾਡੀ ਡਿਊਟੀ ਆ।
ਹਾਂ, ਜਿਸ ਜਿਸ ਤਰ੍ਹਾਂ ਕਿ ਅੱਜ ਬੀਜੇਪੀ ਦੇ ਜਿਹੜਾ ਐਸਸੀ ਭਾਈਚਾਰੇ ਦੇ ਜਿਹੜੇ ਪ੍ਰਧਾਨ ਆ ਜ਼ਿਲ੍ਹੇ ਦੇ, ਉਹਨਾਂ ਵੱਲੋਂ ਜਿਹੜਾ ਤੁਹਾਨੂੰ ਜਿਹੜਾ ਸੀਨੀਅਰ ਮੀਤ ਪ੍ਰਧਾਨ ਦਾ ਜਿਹੜਾ ਰੈਂਕ ਦਿੱਤਾ ਗਿਆ, ਉਸ ਸੰਬੰਧ ਵਿੱਚ ਤੁਹਾਡਾ ਕੀ ਮੈਸੇਜ ਹੈ ਸਾਰੇ ਪਬਲਿਕ ਦੇ ਲਈ?
ਮੈਂ ਸਭ ਤੋਂ ਪਹਿਲਾਂ ਬੜੇ ਭਰਾਵਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਮੈਨੂੰ ਇਸ ਲਾਇਕ ਸਮਝਿਆ ਹੈ। ਮੈਂ ਸਮੁੱਚੀ ਟੀਮ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਮੰਨਾ ਜੀ ਉਹਨਾਂ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਾਂਗੇ ਕਿ ਉਹਨਾਂ ਨੇ ਹੀ ਸਾਨੂੰ ਥਾਪੀ ਦਿੱਤੀ ਕਿ ਭਾਜੀ ਭਾਜੀ ਨਾਲ ਉਹਨਾਂ ਨੇ ਡਿਟੇਲ ਕੀਤਾ ਸੀ ਕਿ ਤੁਸੀਂ ਜਾ ਕੇ ਕੈਪਟਨ ਸਾਹਿਬ ਨੂੰ ਨਿਯੁਕਤ ਕਰੋ, ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਮੁੱਚੀ ਟੀਮ ਦਾ, ਭਾਰਤੀ ਜਨਤਾ ਪਾਰਟੀ ਦਾ।
ਹਾਂ, thank you.
ਮੇਰਾ ਨਾਂ ਜੀ ਸੂਬੇਦਾਰ ਗੁਲਜ਼ਾਰ ਸਿੰਘ ਜਹਾਂਗੀਰ।
ਤੇ ਕੀ ਰੈਂਕ ਆ ਜੀ ਬੀਜੇਪੀ 'ਚ ਆਪਣਾ?
ਮੇਰੇ ਕੋਲ ਜੀ ਐਸ ਸੀ ਮੋਰਚੇ ਦਾ ਮੈਂ ਪ੍ਰਧਾਨ ਹਾਂ ਤਰਨਤਾਰਨ ਜ਼ਿਲ੍ਹੇ ਦਾ।
ਤੇ ਅੱਜ ਜੋ ਤੁਸੀਂ ਦਿਆਲਪੁਰਾ ਵਿਖੇ ਪਹੁੰਚੇ ਹੋ, ਕੀ ਕਿਸ ਸਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਤੇ ਕਿਸ ਦੀ ਚੋਣ ਕੀਤੀ ਗਈ?
ਸਬੰਧ ਇਹਦੇ ਵਿੱਚ ਹੈ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਇਮਾਨਦਾਰ ਬੰਦੇ ਜਿਨ੍ਹਾਂ ਦੀ ਹਾਈ ਲੈਵਲ ਤੋਂ ਵੀ ਸਿਫਾਰਸ਼ ਆਈ ਆ ਕਿ ਇਹਨਾਂ ਨੂੰ ਕੋਈ ਜ਼ਿਲ੍ਹੇ ਦੇ ਵਿੱਚ ਅਹੁਦਾ ਦਿੱਤਾ ਜਾਵੇ, ਅਤੇ ਦਾਸ ਐਸ ਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੋਣ ਕਰਕੇ ਮੈਂ ਆਪਣੇ ਨਾਲ ਆਪਣੇ ਵੀਰ ਕੈਪਟਨ ਦਿਲਬਾਗ ਸਿੰਘ ਨੂੰ ਸੀਨੀਅਰ ਮੀਤ ਪ੍ਰਧਾਨ ਦੇ ਨਿਯੁਕਤ ਕੀਤੇ ਗਏ ਪਾਰਟੀ ਵੱਲੋਂ।
ਤੇ ਅੱਜ ਜਿਸ ਤਰ੍ਹਾਂ ਕਿ ਇਹਨਾਂ ਦੀ ਜੇ ਤੁਸੀਂ ਇਹਨਾਂ ਨੂੰ ਇੱਕ ਰੈਂਕ ਦਿੱਤਾ ਹੈ ਜਾਂ ਸੀਨੀਅਰ ਮੀਤ ਪ੍ਰਧਾਨ ਬਣਾਇਆ, ਤੇ ਇਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਵੱਧ ਗਈਆਂ।
ਹਾਂਜੀ, ਉਹ ਬੈਠੇ ਉਹ ਡਿਟੇਲ 'ਚ ਦੱਸ ਰਿਹਾ ਜੀ ਵੀ ਤੁਸੀਂ ਕੀ ਆਪਣੇ ਹਲਕੇ 'ਚ ਕੀ ਕਰਨਾ ਵਾ, ਆਪਣੇ ਹਲਕੇ ਦੀ ਵਾਗਡੋਰ ਸੇ ਇੱਧਰ ਦੀ ਬਾਰਡਰ ਦੀ ਸਾਹਮਣੇ, ਕਿਉਂ ਬਾਰਡਰ ਦੇ ਦਾਸ ਨੇ ਕਿ ਦੋ ਮਹੀਨੇ ਐਮ ਪੀ ਇਲੈਕਸ਼ਨ ਦੇ ਵਿੱਚ ਬਹੁਤ ਫਿਰਿਆ ਵਾਂ। ਜੋ ਬਾਰਡਰ ਏਰੀਆ ਵਾ, ਇਹਨਾਂ ਦੇ ਲੋਕਾਂ ਦੀ ਕਾਫੀ ਸਾਡੇ ਨਾਲੋਂ ਹਾਲਤ ਖਸਤਾ ਵਾ। ਉਹ ਸਾਡੇ ਪਿੰਡ ਕੁਛ ਜੈਸੇ ਜਹਾਂਗੀਰ ਆ, ਉਹਦੇ ਲਾਗੇ ਆਮ ਸਬਜ਼ੀ ਭਾਜੀ ਬੀਜਦੇ ਆ ਜ਼ਿਮੀਂਦਾਰ, ਜਾਂ ਲਾਗੇ ਸ਼ਹਿਰ ਆ, ਉਹਨਾਂ ਦੇ ਪਿੰਡਾਂ ਦੇ ਜਿਹੜੇ ਬਾਰਡਰ ਦੇ ਪਿੰਡ ਆ, ਉਹਨਾਂ ਦੀ ਦਾਸ ਨੇ ਹਾਲਾਤ ਵੇਖੀ ਕਾਫੀ ਤਰਸਯੋਗ ਆ। ਕੋਸ਼ਿਸ਼ ਕਰਾਂਗੇ ਮਹਾਰਾਜ ਸੱਚੇ ਪਾਤਸ਼ਾਹ ਭਾਰਤੀ ਜਨਤਾ ਪਾਰਟੀ ਸਰਕਾਰ ਲਿਆਵੇ ਅਤੇ ਦਾਸ ਜਿਉਂਦਾ ਰਿਹਾ ਅਤੇ ਮੈਂ ਇਹਨਾਂ ਵੀਰਾਂ ਨਾਲ ਵਾਅਦਾ ਕਰਦਾ ਵਾਂ ਕਿ ਮੈਂ ਟੋਟਲੀ ਤੁਹਾਡੇ ਬਾਰਡਰ ਏਰੀਏ ਦੇ ਸੇਵਾ ਕਰੂੰਗਾ।
Thank you. ਹਾਂਜੀ, ਕੀ ਨਾਂ ਜੀ ਭੈਣ ਜੀ ਆਪਣਾ?
ਮੇਰਾ ਨਾਮ ਸਿਮਰਨਜੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਕੈਪਟਨ ਸਾਹਿਬ ਨੂੰ ਜਿਹੜਾ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ ਬੀਜੇਪੀ,
ਹਾਂਜੀ ਜੀ, ਬਹੁਤ ਖੁਸ਼ੀ ਸਾਨੂੰ ਜੀ, ਜਹਾਂਗੀਰ ਸਾਹਿਬ ਨੇ ਸਾਨੂੰ ਸਾਨੂੰ ਆ ਕੇ ਸਨਮਾਨ ਦਿੱਤਾ ਘਰੇ। ਅਸੀਂ ਬਹੁਤ ਧੰਨਵਾਦ ਇਹਨਾਂ ਦਾ ਕਰਦੇ ਹਾਂ, ਬਹੁਤ ਤੁਹਾਨੂੰ ਖੁਸ਼ੀ ਹੋਈ ਜੀ।
ਹਾਈ ਕਮਾਂਡ ਦਾ ਕੀ ਧੰਨਵਾਦ ਕਰਨਾ ਚਾਹੁੰਦੇ ਕਿਸ?
ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਬਸ ਤੁਸੀਂ ਜਿਹੜੀ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਆ, ਤਨੋਂ ਮਨੋਂ ਆਪਣੇ ਨਿਭਾਵਾਂਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
Thank you.